ਸਤਿ ਸ੍ਰੀ ਅਕਾਲ ਦੋਸਤੋ, ਮੈਂ ਦਿਲਬਾਗ ਸਿੰਘ ਹੁੰਦਲ ਪ੍ਰੋਗਰਾਮ ਅਣਫੋਲੇ ਵਰਕੇ ਲੈ ਕੇ ਇੱਕ ਵਾਰੀ ਫੇਰ ਹਾਜ਼ਰ ਹਾਂ। ਅਜ ਦੇ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਪੰਜਾਬੀ ਗੀਤਕਾਰੀ, ਗਾਇਕੀ ਅਤੇ ਅਦਾਕਾਰੀ ਵਿੱਚ ਆਪਣੀ ਮਟਕਣੀ ਚਾਲ ਚੱਲਦੇ ਰਹੇ ਪ੍ਰਸਿੱਧ ਗੀਤਕਾਰ, ਗਾਇਕ ਤੇ ਅਦਾਕਾਰ ਜਨਾਬ ਸਾਜਨ ਰਾਏਕੋਟੀ ਸਾਹਿਬ ਦੇ ਬਾਰੇ।
ਰਾਏਕੋਟੀ ਨਾਲ ਬੜਾ ਕਰਦੇ ਪਿਆਰ, ਉਹਦਾ ਸੁਣਿਆ ਏ ਪਾਣੀ ਨਿੱਤ ਭਰਦੇ, ਕਿ ਨੈਣ ਪ੍ਰੀਤੋ ਦੇ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਕਰਦੇ।
ਰਾਏਕੋਟੀ ਸਾਹਿਬ ਨੇ ਭਾਵੇਂ ਹਿੰਦੀ, ਉਰਦੂ, ਭੋਜਪੁਰੀ 'ਚ ਵੀ ਗੀਤ ਲਿਖੇ, ਪਰ ਪੰਜਾਬੀ ਮਾਂ ਬੋਲੀ ਲਈ ਉਹਨਾਂ ਨਿੱਠ ਕੇ ਲਿਖਿਆ।
ਵੇ ਮੈਂ ਲਾ ਬੈਠੀ ਕੱਚੀ ਉਮਰ ਯਾਰਾਨਾ, ਨੱਕ ਦੀ ਜੜ ਪੱਟ ਲਈ, ਵੇ ਨੱਕ ਦੀ ਜੜ ਪੱਟ ਲਈ, ਪਾ ਕੇ ਲੌਂਗ ਬੇਗਾਨਾ।
ਕਿਉਂ ਤੂੰ ਪਾ ਬੈਠੀ ਨੱਕ ਵਿੱਚ ਲੌਂਗ ਬੇਗਾਨਾ, ਕੂੰਜੇ ਨਹੀਂ ਪੁੱਗਦਾ, ਨੀ ਕੂੰਜੇ ਨਹੀਂ ਪੁੱਗਦਾ ਕਾਗਾਂ ਨਾਲ ਯਾਰਾਨਾ।
ਸਾਜਨ ਰਾਏਕੋਟੀ ਸਾਹਿਬ ਦਾ ਜਨਮ 1937 ਨੂੰ ਪਿਤਾ ਸਰਦਾਰ ਕਰਤਾਰ ਸਿੰਘ ਅਤੇ ਮਾਤਾ ਸ੍ਰੀਮਤੀ ਲਾਜਵੰਤੀ ਦੇ ਘਰ ਕਸਬਾ ਰਾਏਕੋਟ, ਜ਼ਿਲ੍ਹਾ ਲੁਧਿਆਣਾ ਵਿੱਚ 1937 ਨੂੰ ਹੋਇਆ।
ਤੇਰੀ ਚੁੰਨੀ ਨੂੰ ਲਵਾ ਦਿਆਂ ਤਾਰੇ, ਕੀ ਗੁਣ ਜਾਣੇਗੀ? ਗੱਲਾਂ ਹੋਣ ਨੀ ਘਰਾਂ ਵਿੱਚ ਸਾਰੇ, ਕੀ ਗੁਣ ਜਾਣੇਗੀ?
ਤੈਨੂੰ ਦਿਨ ਵੇ ਦਿਖਾ ਦਿਆਂ ਤਾਰੇ, ਕੀ ਗੁਣ ਜਾਣੇਗਾ? ਗੱਲਾਂ ਹੋਣ ਵੇ ਘਰਾਂ ਵਿੱਚ ਸਾਰੇ, ਕੀ ਗੁਣ ਜਾਣੇਗਾ?
ਬਹਿ ਜਾ ਬਿੱਲੋ ਛਾਲ ਮਾਰ ਕੇ, ਟਾਂਗਾ ਚੱਲਿਆ ਏ ਸ਼ਹਿਰ ਕੁਰਾਲੀ। ਬਹਿ ਜਾ ਬਿੱਲੋ ਛਾਲ ਮਾਰ ਕੇ, ਟਾਂਗਾ ਚੱਲਿਆ ਏ ਸ਼ਹਿਰ ਕੁਰਾਲੀ।
ਗੋਰੀ ਗੋਰੀ ਫੁੱਟ ਵਰਗੀ ਲੱਤ ਟੁੱਟ ਜੂ ਝਾਂਜਰਾਂ ਵਾਲੀ। ਗੋਰੀ ਗੋਰੀ ਫੁੱਟ ਵਰਗੀ ਲੱਤ ਟੁੱਟ ਜੂ ਝਾਂਜਰਾਂ ਵਾਲੀ।
ਹਾਏ ਨੀ ਬਿੱਲੋ ਬਚ ਕੇ ਮੋੜ ਤੋਂ।
ਹਾਏ ਵੇ ਚੰਨਾ ਬਚ ਕੇ ਮੋੜ ਤੋਂ।
ਹਾਏ ਨੀ ਬਿੱਲੋ ਬਚ ਕੇ ਮੋੜ ਤੋਂ।
ਹਾਏ ਵੇ ਚੰਨਾ ਬਚ ਕੇ ਮੋੜ ਤੋਂ।
ਸਾਜਨ ਰਾਏਕੋਟੀ ਸਾਹਿਬ ਦਾ ਜਿਹੜਾ ਨਾਮ ਰੱਖਿਆ ਘਰਦਿਆਂ ਨੇ, ਉਹ ਸੀ ਹੰਸਰਾਜ ਅਤੇ ਮਾਤਾ ਪਿਆਰ ਨਾਲ ਸੱਜੂ ਵੀ ਕਹਿੰਦੀ ਹੁੰਦੀ ਸੀ। ਸਾਜਨ ਰਾਏਕੋਟੀ ਸਾਹਿਬ ਨੇ 10ਵੀਂ ਤੱਕ ਪੜ੍ਹਾਈ ਰਾਏਕੋਟ ਤੋਂ ਹੀ ਕੀਤੀ ਅਤੇ ਛੇਵੀਂ ਸੱਤਵੀਂ 'ਚ ਪੜ੍ਹਦਿਆਂ ਹੀ ਉਹਨਾਂ ਨੂੰ ਗੀਤ ਲਿਖਣ ਦੀ ਚੇਟਕ ਲੱਗ ਗਈ ਅਤੇ ਕਾਗਜ਼ ਦੀ ਹਿੱਕ ਤੇ ਕਲਮ ਝਰੀਟਣ ਲੱਗ ਪਏ।
ਰਾਏਕੋਟੀ ਮੁੰਡਾ ਜਿਹੜਾ ਰਾਂਝਣੇ ਦੇ ਹਾਣ ਦਾ, ਉਹਦੇ ਕੋਲੋਂ ਪੁੱਛ ਲਈਂ ਉਹ ਚੰਗੀ ਤਰ੍ਹਾਂ ਜਾਣਦਾ। ਆਪੇ ਛੱਡ ਜਾਊ ਆਣ ਕੇ ਵਿਚਾਰਾ।
ਲੰਮੀ ਸੀਟੀ ਮਾਰ ਮਿੱਤਰਾ।
ਵਿਹੜਾ ਨਿੰਮ ਵਾਲਾ ਉੱਤੇ ਨੀ ਚੁਬਾਰਾ, ਉਹ ਘਰ ਮਿੱਤਰਾਂ।
ਚੰਗਾ ਫੇਰ ਚੁੱਕ ਗੜਵੀ ਮਿਣ ਮਿਣ ਕੇ ਪਤੀਲਾ ਭਰ ਦੇ। ਰੂਪ ਦਾ ਵੀ ਦੁੱਧ ਕੁੜੀਏ ਰਾਏਕੋਟੀ ਦੇ ਨਾਮ ਅੱਜ ਕਰ ਦੇ। ਸਾਡਾ ਨੀ ਗਰੂਰ ਟੁੱਟਿਆ, ਖਾ ਕੇ ਹੁਸਨਾਂ ਦਾ ਇੱਕੋ ਈ ਹਜੋਕਾ।
ਮੈਂ ਹਾਂ ਕੁੜੀ ਗੁੱਜਰਾਂ ਦੀ।
ਲੋਕੀ ਕਹਿੰਦੇ ਦੁੱਧ ਵੇਚਦੀ।
ਨਾਲ ਨਾਲ ਰਾਏਕੋਟੀ ਸਾਹਿਬ ਨੇ ਰਾਮਲੀਲਾ ਦੀਆਂ ਸਟੇਜਾਂ ਤੇ ਵੀ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਹ ਰਾਮਲੀਲਾ ਦੀਆਂ ਸਟੇਜਾਂ ਤੇ ਗੀਤ ਗਾਇਆ ਕਰਦੇ ਅਤੇ ਅਦਾਕਾਰੀ ਵੀ ਕਰਿਆ ਕਰਦੇ ਸਨ।
ਰੋੜੀਆਂ ਨਾ ਮਾਰ ਮੁੰਡਿਆ, ਹੌਲੀ ਬੋਲ ਵੇ ਕੁਆਰਾ ਦਿਲ ਧੜਕੇ ਵੇ।
ਕਾਸ਼ਣੀ ਦੁਪੱਟੇ ਵਾਲੀਏ ਨੀ ਗੱਲ ਸੁਣ ਜਾ ਗਲੀ ਦੇ ਵਿੱਚ ਖੜ੍ਹ ਕੇ ਨੀ, ਕਾਸ਼ਣੀ ਦੁਪੱਟੇ ਵਾਲੀਏ।
ਜੀ ਤੋਂ ਕੁੰਡੀ ਵਰਗੀ ਜੇ ਤੂੰ ਨਾ ਮਤਲਾਵੇ ਜਾਨੀ, ਨਾਲੇ ਤੈਨੂੰ ਤੋਰ ਭੁੱਲ ਗਈ ਜਿਹੜੀ ਮੋਰਾਂ ਨੂੰ ਸ਼ਰਮਾਨੀ।
10ਵੀਂ ਤੱਕ ਪੜ੍ਹਾਈ ਕਰਨ ਤੋਂ ਬਾਅਦ 1954 ਵਿੱਚ ਸਾਜਨ ਰਾਏਕੋਟੀ ਸਾਹਿਬ ਰਾਏਕੋਟ ਨੂੰ ਛੱਡ ਕੇ ਲੁਧਿਆਣਾ ਵਿੱਚ ਆ ਗਏ। ਉੱਥੇ ਉਹਨਾਂ ਨੇ ਆ ਕੇ ਗੀਤਕਾਰੀ ਅਤੇ ਗਾਇਕੀ ਲਈ ਸੰਘਰਸ਼ ਕਰਨਾ ਸ਼ੁਰੂ ਕਰ ਦਿੱਤਾ।
ਲੰਘ ਗਈ ਨੱਕ ਵੱਟ ਕੇ, ਓ ਗੋਰੇ ਰੰਗ ਨੇ ਮਜਾਜਣ ਕੀਤੀ, ਇੱਕ ਸਾਡਾ ਰੱਬ ਜਾਣਦਾ ਜਿਹੜੀ ਦਿਲ ਤੇ ਚੰਦਰੀਏ ਬੀਤੀ, ਲੰਘ ਗਈ ਨੱਕ ਵੱਟ ਕੇ।
ਕੋਠੇ ਤੇ ਲਵਾ ਲਾਂ ਛਤਰੀ, ਜੇ ਤੂੰ ਬਣ ਕੇ ਕਬੂਤਰ ਆਵੇਂ।
ਟਾਹਣੀ ਉੱਤੇ ਪਾ ਲਾਂ ਆਲ੍ਹਣਾ, ਜੇ ਤੂੰ ਵਿਹੜੇ ਵਿੱਚ ਪਿੱਪਲੀ ਲੁਆਵੇਂ।
ਰਾਏਕੋਟੀ ਸਾਹਿਬ ਨੇ ਲੁਧਿਆਣਾ ਵਿੱਚ ਆ ਕੇ ਗੀਤਕਾਰੀ ਅਤੇ ਗਾਇਕੀ ਲਈ ਸੰਘਰਸ਼ ਕਰਨਾ ਸ਼ੁਰੂ ਕਰ ਦਿੱਤਾ।
ਰਾਏਕੋਟੀ ਨੇ ਕਰ ਲਈ ਜੀਤੋ ਹੁਣ ਤੱਕ ਬਹੁਤ ਸਮਾਈ, ਚਾਰ ਦਿਨਾਂ ਨੂੰ ਸਿੱਧੇ ਕਰ ਦੂੰ ਕੀ ਭਾਬੀ ਕੀ ਭਾਈ। ਨੀ ਦੋ ਦਿਨ ਹੋਰ ਜ਼ਰਾ ਵੇਖ ਲਵਾਂ ਅਜਮਾ ਕੇ, ਨੀ ਬਹਿ ਜਾ ਪੀੜ੍ਹੇ ਤੇ ਰੇਬ ਪਜਾਮਾ ਪਾ ਕੇ।
ਉਂਗਲਾਂ ਪੱਕ ਚੱਲੀਆਂ ਸੱਸ ਦੀ ਘੱਗਰੀ ਸੀ ਕੇ।
ਰਾਏਕੋਟੀ ਸੱਚ ਆਖਦਾ, ਗੋਰੇ ਰੰਗ ਨਾਲ ਰੱਖੀ ਏ ਬਣਾ ਕੇ।
ਓਹਲੇ ਹੋ ਕੇ ਮਾਰੇਂ ਸੀਟੀਆਂ ਵੇ, ਤੇਰੇ ਲਿਆਉਣੀ ਆਂ ਵਰੰਟ ਕਟਾ ਕੇ। ਓਹਲੇ ਹੋ ਕੇ ਮਾਰੇਂ ਸੀਟੀਆਂ ਵੇ, ਤੇਰੇ ਲਿਆਉਣੀ ਆਂ ਵਰੰਟ ਕਟਾ ਕੇ।
ਉਸ ਵੇਲੇ ਦੇ ਨਾਮਵਰ ਸ਼ਾਇਰ ਸਤਪਾਲ ਸ਼ੌਕ ਜੀ ਨੂੰ ਉਸਤਾਦ ਬਣਾ ਲਿਆ ਰਾਏਕੋਟੀ ਸਾਹਿਬ ਨੇ ਤੇ ਉਹਨਾਂ ਤੋਂ ਗੀਤਕਾਰੀ ਦੀ, ਸ਼ਾਇਰੀ ਦੀ ਸਿੱਖਿਆ ਲੈਣੀ ਸ਼ੁਰੂ ਕਰ ਦਿੱਤੀ।
ਨੱਚਦੀ ਨੂੰ ਦੇਖਦਾ ਸੀ ਲੁਕ ਕੇ ਬਨੇਰੇ ਪਿੱਛੇ, ਡਿੱਗਿਆ ਧੜੰਮ ਮੁੰਡਾ, ਡਿੱਗਿਆ ਧੜੰਮ ਮੁੰਡਾ ਕੋਠੇ ਉੱਤੋਂ ਮੇਰੇ ਪਿੱਛੇ, ਚੂਕਣੇ ਦਾ ਪਾਸਾ ਨਿਕਲ ਗਿਆ, ਮੇਰਾ ਨੱਚਦੀ ਦਾ ਹਾਸਾ ਨਿਕਲ ਗਿਆ, ਮੇਰਾ ਨੱਚਦੀ ਦਾ ਹਾਸਾ ਨਿਕਲ ਗਿਆ।
ਝਾਂਜਰਾਂ ਸੁਰੀਲੀਆਂ ਨੇ ਮਾਰ ਦਿੱਤੀ ਮੱਤ ਨੀ, ਲੋਰ ਚ ਬਨੇਰੇ ਤੋਂ ਖਿਸਕ ਗਈ ਲੱਤ ਨੀ। ਬਸ ਨਾ ਰਹੀ ਜਿੰਦ ਨਿਕਲ ਗਈ, ਨੀ ਤੂੰ ਧਰਤੀ ਤੇ ਅੱਡੀ ਮਾਰੀ ਕੰਧ ਹਿੱਲ ਗਈ, ਨੀ ਤੂੰ ਧਰਤੀ ਤੇ ਅੱਡੀ ਮਾਰੀ ਕੰਧ ਹਿੱਲ ਗਈ।
ਸੋਹਣੀ ਮਹੀਂਵਾਲ ਮਹੀਂਵਾਲ ਕੂਕੇ ਵਿੱਚ ਦਰਿਆਵਾਂ ਦੇ, ਸੋਹਣੀ ਮਹੀਂਵਾਲ ਵਿੱਚ ਦਰਿਆਵਾਂ ਦੇ,
ਆਪਣੇ ਉਸਤਾਦ ਜੀ ਤੋਂ ਸਿੱਖਿਆ ਲੈਂਦਿਆਂ ਲੈਂਦਿਆਂ 1957 ਵਿੱਚ ਸਾਜਨ ਰਾਏਕੋਟੀ ਇੱਕ ਚੰਗਾ ਭਲਾ ਗੀਤਕਾਰ ਬਣ ਗਿਆ। ਇਸੇ ਸਮੇਂ ਦੇ ਦੌਰਾਨ ਰਾਏਕੋਟੀ ਸਾਹਿਬ ਨੇ ਆਪਣੇ ਸੰਗੀਤਕ ਗੁਰੂ ਉਸਤਾਦ ਜਸਵੰਤ ਭੰਵਰਾ ਜੀ ਨੂੰ ਬਣਾ ਲਿਆ ਤੇ ਭੰਵਰਾ ਜੀ ਨੇ ਹੰਸਰਾਜ ਤੋਂ ਨਾਮ ਬਦਲ ਕੇ ਸਾਜਨ ਰਾਏਕੋਟੀ ਰੱਖ ਦਿੱਤਾ।
ਤੋੜ ਕੇ ਰਸਮਾਂ ਨੂੰ ਓ ਸਾਜਨ ਆਪ ਬਣਾਉਂਦੀ ਰਸਮਾਂ, ਆਪ ਖੁਲਾਉਂਦੀ ਏ ਇਹ ਬਹਿ ਕੇ ਬੇਲਿਆਂ ਦੇ ਵਿੱਚ ਕਸਮਾਂ। ਇਹ ਫੇਰ ਨਾ ਮੁੜਦੀ ਵੇ, ਵੇ ਭਾਵੇਂ ਲੈ ਕੇ ਮੋੜ ਡੰਗੋਰੀ, ਮੈਂ ਆਪ ਨਾ ਲਾਈ ਵੇ, ਰਾਜ ਨਾਲ ਲੱਗ ਗਈ ਜ਼ੋਰਾ ਜ਼ੋਰੀ।
ਓ ਅੱਜ ਕਿਸੇ ਨੇ ਕੱਲ੍ਹ ਕਿਸੇ ਨੇ ਘਰ ਸਾਜਣ ਦੇ ਜਾਣਾ, ਓ ਆਪਣੇ ਵਿਹੜੇ ਵਿੱਚ ਖੜ੍ਹਾ ਨੀ ਜਿਹੜਾ ਬੋਹੜ ਪੁਰਾਣਾ। ਨੀ ਨਣਦਾਂ ਦੇ ਨਾਲ ਝੂਟੀ ਹੀਰੇ ਪੀਂਘ ਪਈ ਏ, ਛਾਉਣੀ ਪਾ ਬੈਠੀ ਚਾਰ ਦਿਨਾਂ ਲਈ ਆਈ।
ਵੇ ਬੀਬਾ ਦੜ ਵੱਟ ਜਾ, ਅਜੇ ਮਹੀਨੇ ਢਾਈ।
ਨੀ ਛਾਉਣੀ ਪਾ ਬੈਠੀ ਚਾਰ।
ਰਾਏਕੋਟ ਵਿਖੇ ਰਾਮਲੀਲਾ ਦੀਆਂ ਸਟੇਜਾਂ ਤੇ ਕੰਮ ਕਰਕੇ ਰਾਏਕੋਟੀ ਸਾਹਿਬ ਨੂੰ ਕਾਫੀ ਤਜਰਬਾ ਹਾਸਲ ਹੋ ਚੁੱਕਾ ਸੀ। ਲੁਧਿਆਣਾ ਵਿੱਚ ਵੀ ਉਹਨਾਂ ਨੇ ਰਾਮ ਜੀ ਦਾਸ ਦੀ ਡਰਾਮਾ ਪਾਰਟੀ ਵਿੱਚ ਸ਼ਾਮਲ ਹੋ ਕੇ ਉਹਨਾਂ ਦੇ ਨਾਲ ਡਰਾਮੇ ਕਰਨੇ ਸ਼ੁਰੂ ਕਰ ਦਿੱਤੇ। ਕੁਝ ਸਮਾਂ ਉਹਨਾਂ ਦੇ ਨਾਲ ਡਰਾਮੇ ਕਰਨ ਤੋਂ ਬਾਅਦ ਰਾਏਕੋਟੀ ਸਾਹਿਬ ਨੇ ਆਪਣਾ ਡਰਾਮਾ ਗਰੁੱਪ ਬਣਾ ਲਿਆ, ਜਿਸ ਦਾ ਨਾਮ ਉਹਨਾਂ ਰੱਖਿਆ ਕਮਲ ਡਾਂਸਿੰਗ ਕਲੱਬ। ਕਮਲ ਰਾਏਕੋਟੀ ਸਾਹਿਬ ਦੇ ਸ਼ੁਰੂਆਤੀ ਦੌਰ ਦਾ ਸਾਥੀ ਸੀ, ਜੋ ਕੁੜੀਆਂ ਵਾਲੇ ਕੱਪੜੇ ਪਾ ਕੇ ਸਟੇਜ ਤੇ ਅਦਾਕਾਰੀ ਕਰਦਾ ਹੁੰਦਾ ਸੀ। ਕਈ ਲੋਕ ਤਾਂ ਉਸ ਨੂੰ ਕੁੜੀ ਹੀ ਸਮਝ ਲੈਂਦੇ ਸੀ। ਇਹਨਾਂ ਦੀ ਇਹ ਡਰਾਮਾ ਪਾਰਟੀ ਲਗਾਤਾਰ 20 ਕੁ ਸਾਲ ਚੱਲੀ।
ਜਾ ਵੇ ਢੋਲਣਾ ਮੈਂ ਨੀ ਬੋਲਣਾ, ਤੇਰੀ ਸਾਡੀ ਬੱਸ ਵੇ। ਤੂੰ ਰਾਤੀਂ ਕਿੱਥੇ ਗਿਆ ਸੈਂ, ਕਿੱਥੇ ਗਿਆ ਸੈਂ ਦੱਸ ਵੇ। ਤੂੰ ਰਾਤੀਂ ਕਿੱਥੇ ਗਿਆ ਸੈਂ, ਕਿੱਥੇ ਗਿਆ ਸੈਂ ਦੱਸ ਵੇ। ਤੂੰ ਰਾਤੀਂ ਕਿੱਥੇ ਗਿਆ ਸੈਂ?
ਜਾ ਵੇ ਢੋਲਣਾ ਮੈਂ ਨੀ ਬੋਲਣਾ, ਜਾ ਵੇ ਢੋਲਣਾ ਮੈਂ ਨੀ ਬੋਲਣਾ, ਤੇਰੀ ਸਾਡੀ ਬੱਸ ਵੇ, ਤੇਰੀ ਸਾਡੀ ਬੱਸ ਵੇ। ਤੂੰ ਰਾਤੀਂ ਕਿੱਥੇ ਗਿਆ ਸੀ, ਕਿੱਥੇ ਗਿਆ ਸੀ ਦੱਸ ਵੇ, ਤੂੰ ਰਾਤੀਂ ਕਿੱਥੇ ਗਿਆ ਸੀ?
ਇਹਨਾਂ ਕੁ ਸਮਿਆਂ ਦੇ ਦੌਰਾਨ ਹੀ ਉਸਤਾਦ ਜਸਵੰਤ ਭੰਵਰਾ ਜੀ ਦੀ ਬਦੌਲਤ ਸਾਜਨ ਰਾਏਕੋਟੀ ਸਾਹਿਬ ਦਾ ਇੱਕ ਗੀਤ ਸਵਰਨਲਤਾ ਜੀ ਦੇ ਨਾਲ ਰਿਕਾਰਡ ਹੋਇਆ, ਜੇ ਮੈਂ ਸੱਪ ਹੋਵਾਂ। ਇਸ ਗੀਤ ਨੇ ਗਾਇਕੀ ਖੇਤਰ ਦੇ ਵਿੱਚ ਕਾਫੀ ਹਲਚਲ ਮਚਾਈ। ਰਾਏਕੋਟੀ ਸਾਹਿਬ ਦੀ ਗਾਇਕ ਵਜੋਂ ਵੀ ਚਰਚਾ ਹੋਣ ਲੱਗੀ।
ਕੱਢ ਕੇ ਹਿੱਕ ਕੁੜਦੇ, ਵੱਸ ਨਹੀਂ ਕੁਝ ਮੇਰੇ, ਜੇ ਮੈਂ ਸੱਪ ਹੋਵਾਂ, ਲੜ ਜਾਂ ਕਾਲਜੇ ਤੇਰੇ।
ਤੈਂ ਸੱਪ ਬਣ ਕੇ ਲੜਨਾ ਕਾਲਜੇ ਮੇਰੇ, ਫਣੀਅਰ ਨਾਗ ਕੁੜੇ, ਹੀਲੇ ਅਸੀਂ ਬਥੇਰੇ।
ਵੈਰੀ ਟੁੱਟਣੇ ਜਿਸ ਦਿਨ ਪਾਲੇ ਰਾਏਕੋਟੀ ਨੇ ਘੇਰੇ, ਜੇ ਮੈਂ ਸੱਪ ਹੋਵਾਂ, ਲੜ ਜਾਂ ਕਾਲਜੇ ਤੇਰੇ, ਜੇ ਮੈਂ ਸੱਪ ਹੋਵਾਂ, ਲੜ ਜਾਂ ਕਾਲਜੇ ਤੇਰੇ।
ਇਸ ਤੋਂ ਬਾਅਦ ਇੱਕ ਹੋਰ ਦੁਗਾਣਾ ਸ਼ਾਂਤੀ ਸ਼ਰਮਾ ਤੇ ਸਾਜਨ ਰਾਏਕੋਟੀ ਸਾਹਿਬ ਦਾ ਬੜਾ ਮਕਬੂਲ ਹੋਇਆ।
ਬੜੇ ਚਿਰਾਂ ਪਿੱਛੋਂ ਮਸਾਂ ਮਸਾਂ ਫੇਰੀ ਪਾਈ ਤੂੰ, ਚੂਪ ਜੀਤੋ ਗੰਨੇ ਸਾਡੇ ਖੇਤਾਂ ਵੱਲ ਆਈ ਤੂੰ।
ਜੱਟਾ ਮੈਨੂੰ ਜਾਪਦਾ ਏ ਹੋ ਗਿਆ ਸੁਦਾਈ ਤੂੰ, ਮੈਂ ਨਾ ਚੂਪਾਂ ਗੰਨੇ ਕਾਹਨੂੰ ਦਿੰਨਾ ਏ ਦੁਹਾਈ ਤੂੰ, ਮੈਂ ਨਾ ਚੂਪਾਂ ਗੰਨੇ ਕਾਹਨੂੰ ਦਿੰਨਾ ਏ ਦੁਹਾਈ ਤੂੰ।
ਇਹ ਸ਼ਾਂਤੀ ਸ਼ਰਮਾ ਜੀ ਉਹੀ ਨੇ ਜਿਹੜੇ ਉਸਤਾਦ ਚਾਂਦੀ ਰਾਮ ਚਾਂਦੀ ਹੋਰਾਂ ਦੇ ਧਰਮ ਸੁਪਤਨੀ ਸਨ। ਉਹਨਾਂ ਦੇ ਨਾਲ ਕਾਫੀ ਸਮਾਂ ਉਹਨਾਂ ਨੇ ਗਾਇਆ।
ਤੇ ਉਹਨਾਂ ਦੇ ਗੀਤ ਬੜੇ ਮਕਬੂਲ ਹੋਏ।
ਦੇਖੀ ਜਾ ਮੌਲਾ ਦੇ ਰੰਗ, ਦੇਖੀ ਜਾ ਅੱਲਾ ਦੇ ਰੰਗ। ਚਿੱਟੇ ਕੱਪੜੇ ਬਗਲੇ ਵਰਗੇ, ਉਂਝ ਵਿਚਾਰੇ ਨੰਗ। ਦੇਖੀ ਜਾ ਅੱਲਾ ਦੇ ਰੰਗ, ਦੇਖੀ ਜਾ ਮੌਲਾ ਦੇ ਰੰਗ।
ਓ ਵੇਖੀ ਜਾ ਅੱਲਾ ਦੇ ਰੰਗ, ਵੇਖੀ ਜਾ ਮੌਲਾ ਦੇ ਰੰਗ। ਕੁੜਤੀ ਪਾਈ ਬਰੇਕਾਂ ਵਾਲੀ, ਸੁੱਥਣ ਹੇਠੋਂ ਤੰਗ। ਵੇਖੀ ਜਾ ਮੌਲਾ ਦੇ ਰੰਗ, ਵੇਖੀ ਜਾ ਅੱਲਾ ਦੇ ਰੰਗ।
ਉਸ ਰਾਏਕੋਟੀ ਦਾ ਗੀਤ ਅਧੂਰਾ ਰਹਿ ਚੱਲਿਆ।
ਕੋਈ ਪੰਡ ਰੂਪ ਦੀ ਕਰਮਾਂ ਵਾਲਾ ਲੈ ਚੱਲਿਆ।
ਝਾਂਜਰ ਦਾ ਛਣਕਾਟਾ ਨੀ ਪਿੰਡ ਵਿੱਚ ਪੈ ਚੱਲਿਆ।
ਮੇਰੀ ਝਾਂਜਰ ਦਾ ਛਣਕਾਟਾ ਵੇ ਪਿੰਡ ਵਿੱਚ ਪੈ ਚੱਲਿਆ।
ਇਸ ਤਰ੍ਹਾਂ ਰਾਏਕੋਟੀ ਸਾਹਿਬ ਦੀ ਗੀਤਕਾਰੀ ਅਤੇ ਗਾਇਕੀ ਹਲਕਿਆਂ ਦੇ ਵਿੱਚ ਕਾਫੀ ਚਰਚਾ ਹੋਣ ਲੱਗੀ ਅਤੇ ਰਾਏਕੋਟੀ ਸਾਹਿਬ ਦੇ ਜਿਹੜੇ ਗੀਤ ਆ, ਉਹ ਹੋਰ ਕਲਾਕਾਰਾਂ ਨੇ ਰਿਕਾਰਡ ਕਰਨੇ ਸ਼ੁਰੂ ਕਰ ਦਿੱਤੇ। ਨੈਣ ਪ੍ਰੀਤੋ ਦੇ ਉਹਨਾਂ ਦਾ ਇੱਕ ਐਸਾ ਗੀਤ ਰਿਕਾਰਡ ਹੋਇਆ ਰਮੇਸ਼ ਰੰਗੀਲਾ ਜੀ ਦੀ ਆਵਾਜ਼ ਦੇ ਵਿੱਚ, ਜਿਨ੍ਹਾਂ ਨੇ ਰਮੇਸ਼ ਰੰਗੀਲਾ ਨੂੰ ਫਰਸ਼ੋਂ ਅਰਸ਼ ਤੇ ਪਹੁੰਚਾ ਦਿੱਤਾ ਤੇ ਨਾਲ ਦੀ ਨਾਲ ਰਾਏਕੋਟੀ ਸਾਹਿਬ ਦਾ ਵੀ ਨਾਂ ਹੋਰ ਬੁਲੰਦੀਆਂ ਨੂੰ ਛੂਹਣ ਲੱਗਾ। ਇਹ ਰਿਕਾਰਡਿੰਗ ਜਿਹੜੀ ਆ, ਉਸਤਾਦ ਜਸਵੰਤ ਭੰਵਰਾ ਜੀ ਨੇ ਕੀਤੀ ਆਪਣੀ ਮਿਊਜ਼ਿਕ ਡਾਇਰੈਕਸ਼ਨ ਦੇ ਹੇਠ ਤੇ ਕੰਪੋਜੀਸ਼ਨ ਵੀ ਉਸਤਾਦ ਜਸਵੰਤ ਭੰਵਰਾ ਜੀ ਦੀ ਸੀ। ਇਸ ਗੀਤ ਨੇ ਆ ਕੇ ਚਾਰੇ ਪਾਸੇ ਤਰਥੱਲੀ ਮਚਾ ਦਿੱਤੀ। ਨੈਣ ਪ੍ਰੀਤੋ ਦੇ, ਨੈਣ ਪ੍ਰੀਤੋ ਦੇ ਹਰ ਪੰਜਾਬੀ ਦੇ ਬਨੇਰੇ ਤੇ ਵੱਜਾ।
ਰਾਏਕੋਟੀ ਨਾਲ ਬੜਾ ਕਰਦੇ ਪਿਆਰ, ਉਹਦਾ ਸੁਣਿਆ ਏ ਪਾਣੀ ਨਿੱਤ ਭਰਦੇ, ਕਿ ਨੈਣ ਪ੍ਰੀਤੋ ਦੇ ਬਹਿ ਜਾ ਬਹਿ ਜਾ ਕਰਦੇ ਜਿਹੜੇ ਤੱਕ ਲੈਂਦੇ, ਨਾ ਜਿਉਂਦੇ ਨਾ ਮਰਦੇ ਨੈਣ ਪ੍ਰੀਤੋ ਦੇ।
ਜੇ ਪਤੀ ਪਤੀਲਾ ਹੋਵੇ ਤਾਂ ਰੇਤਾ ਪਾ ਕੇ ਮਾਂਜ ਦਿਓ, ਜੇ ਫੇਰ ਜੇ ਗੱਲ ਨਾ ਉਤਰੇ, ਜੇ ਫੇਰ ਜੇ ਗੱਲ ਨਾ ਉਤਰੇ, ਜ਼ਰਾ ਰਗੜਾ ਲਾ ਕੇ ਮਾਂਜ ਦਿਓ।
ਬਈ ਜੇ ਤੀਵੀਂ ਬਹੁਤੀ ਬੋਲੇ ਤਾਂ ਸੁੱਤੀ ਪਈ ਨੂੰ ਮੁੰਨ ਦਿਓ। ਜੇ ਰੋਡੀ ਰੌਲਾ ਪਾਵੇ, ਜੇ ਰੋਡੀ ਰੌਲਾ ਪਾਵੇ ਤਾਂ ਗਿੱਚੀ ਵਿੱਚ ਘਸੁੰਨ ਦਿਓ।
ਸਾਜਨ ਰਾਏਕੋਟੀ ਸਾਹਿਬ ਨੇ ਕੁਝ ਪੰਜਾਬੀ ਫਿਲਮਾਂ 'ਚ ਗੀਤ ਲਿਖਣ ਤੋਂ ਇਲਾਵਾ ਕਹਾਣੀਆਂ ਅਤੇ ਡਾਇਲਾਗ ਵੀ ਲਿਖੇ, ਜਿਨ੍ਹਾਂ ਦੇ ਵਿੱਚ ਜੀਤੋ, ਯਾਰੀ ਉਮਰਾਂ ਦੀ, ਝਨਾਂ ਦੇ ਕੰਢੇ ਅਤੇ ਇੱਕ ਹਿੰਦੀ ਫਿਲਮ ਕਸਮ ਇਹ ਜ਼ਿਕਰਯੋਗ ਹਨ।
ਇਹ ਧਰਤੀ ਪੰਜਾਬ ਦੀ, ਇਸ ਤੋਂ ਵਾਰੇ ਨਿਆਰੇ ਜਾਈਏ। ਰਚੀ ਇਸ ਧਰਤੀ ਤੇ ਗੀਤਾ, ਇਸ ਨੂੰ ਸ਼ੀਸ਼ ਨਵਾਈਏ, ਇਸ ਨੂੰ ਸ਼ੀਸ਼ ਨਵਾਈਏ, ਇਸ ਨੂੰ ਸ਼ੀਸ਼ ਨਵਾਈਏ। ਓ ਘੱਗਰੀ ਜੀਤੋ ਦੀ, ਓ ਘੱਗਰੀ ਜੀਤੋ ਦੀ, ਘੱਗਰੀ ਜੀਤੋ ਦੀ, ਸੜਕ ਹੂੰਝਦੀ ਜਾਵੇ ਘੱਗਰੀ ਜੀਤੋ ਦੀ।
ਇਹਨਾਂ ਫਿਲਮੀ ਗੀਤਾਂ ਨੂੰ ਆਵਾਜ਼ਾਂ ਮਹਿੰਦਰ ਕਪੂਰ ਸਾਹਿਬ, ਆਸ਼ਾ ਭੋਸਲੇ ਜੀ, ਦਿਲਰਾਜ ਕੌਰ ਜੀ ਅਤੇ ਸੁਰਿੰਦਰ ਕੋਹਲੀ ਨੇ ਦਿੱਤੀਆਂ। ਇਹਨਾਂ ਫਿਲਮਾਂ ਦਾ ਨਿਰਮਾਣ ਵੀ ਸਾਜਨ ਰਾਏਕੋਟੀ ਨੇ ਆਪ ਹੀ ਕੀਤਾ।
ਇਹ ਕਹਿਣ ਜਾਣਦਾ, ਸੁਣਨ ਜਾਣਦਾ, ਸਹਿਣ ਜਾਣਦਾ ਗੱਲਾਂ, ਊਂ ਤਾਂ ਮੁੰਡਾ ਲੱਠ ਵਰਗਾ, ਪਰ ਪੱਟ ਦਿੱਤਾ ਅਖਾੜੇ ਦਿਆਂ ਮੱਲਾਂ, ਊਂ ਤਾਂ ਮੁੰਡਾ ਲੱਠ ਵਰਗਾ।
ਇਹ ਬਹਿਣ ਜਾਣਦੀ, ਉੱਠਣ ਜਾਣਦੀ, ਸਾਰ ਜਾਣਦੀ ਸਾਰੀ, ਚੂੜੇ ਉੱਤੋਂ ਰੰਗ ਲੈ ਗਿਆ, ਮੋਈ ਫੇਰ ਵੀ ਕੁਆਰੀ ਦੀ ਕੁਆਰੀ, ਚੂੜੇ ਉੱਤੋਂ ਰੰਗ ਲੈ ਗਿਆ।
ਉੱਕੜ ਦੁੱਕੜ ਪੰਬਾ ਪੌ, 80 90 ਪੂਰਾ 100, ਹਰ ਸਾਲ ਤੂੰ ਕਹਿ ਦੇਨੀ ਏ ਲਓ ਚੰਨ ਜੀ ਨਿਆਣਾ ਲਓ।
ਉੱਕੜ ਦੁੱਕੜ ਪੰਬਾ ਪੌ, 80 90 ਪੂਰਾ 100, ਨਿੱਤ ਨਿਆਣੇ ਪੁਣਦਾ ਰਹਿੰਦਾ, ਜਾਵੇ ਕੁੱਕੜਾ ਠੇਕੇ ਪਾਓ। ਉੱਕੜ ਦੁੱਕੜ ਪੰਬਾ ਪੌ।
ਇੰਜ ਸ਼ੁਰੂ ਹੋਈ ਰਾਏਕੋਟੀ ਸਾਹਿਬ ਦੀ ਕਲਮ ਨੇ ਮੁੜ ਕੇ ਰੁਕਣ ਦਾ ਨਾਂ ਨਹੀਂ ਲਿਆ। ਨਾਮਵਰ ਗਾਇਕਾਂ ਨੇ ਉਹਨਾਂ ਦੇ ਗੀਤਾਂ ਨੂੰ ਆਪਣੀਆਂ ਆਵਾਜ਼ਾਂ ਦਿੱਤੀਆਂ, ਜਿਨ੍ਹਾਂ ਦੇ ਵਿੱਚ ਨਰਿੰਦਰ ਬੀਬਾ, ਬੀਰਚੰਦ ਗੋਪੀ, ਸਵਰਨਲਤਾ, ਕਰਮਜੀਤ ਧੂਰੀ, ਰਮੇਸ਼ ਰੰਗੀਲਾ, ਰਜਿੰਦਰ ਰਾਜਨ, ਮੁਹੰਮਦ ਸਦੀਕ, ਸੁਰਿੰਦਰ ਕੌਰ, ਹਰਚਰਨ ਗਰੇਵਾਲ, ਜਗਜੀਤ ਸਿੰਘ ਜ਼ੀਰਵੀ, ਜਸਵੰਤ ਸੰਦੀਲਾ, ਪਰਮਿੰਦਰ ਸੰਧੂ, ਰਮੇਸ਼ ਰੰਗੀਲਾ, ਰੇਦੀਪ, ਜਗਮੋਹਨ ਕੌਰ ਜੀ ਦੇ ਨਾਂ ਜ਼ਿਕਰਯੋਗ ਹਨ।
ਰਾਏਕੋਟੀ ਬਾਰੇ ਪੜਤਾਲ ਕਰ ਲੋ,
ਪੜਤਾਲ ਕਰ ਲੋ, ਪੜਤਾਲ ਕਰ ਲੋ।
ਓ ਬਾਕੀ ਗੱਲ ਜਾ ਕੇ ਹੰਸ ਨਾਲ ਕਰ ਲੋ,
ਹੰਸ ਨਾਲ ਕਰ ਲੋ, ਹੰਸ ਨਾਲ ਕਰ ਲੋ।
ਹੋਰ ਦੱਸੋ ਕੋਈ ਇਤਰਾਜ਼ਗੀ ਤੇ ਨਹੀਂ, ਸਾਡੇ ਨਾਲ ਸੋਹਣਿਓ ਨਾਰਾਜ਼ਗੀ ਤੇ ਨਹੀਂ।
ਜਦੋਂ ਸਿੱਟ ਕੇ ਧੌਣ ਜਿਹੀ ਨੀਵੀਂ ਦਿਲਾਂ ਨੂੰ ਚੁਗਦੀ ਏ। ਮੋਰਨੀਏ, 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 ਮੋਰਨੀਏ ਨੀ ਜਿੰਦ ਵੇਚ ਕੇ ਮਿਲੇ ਜੇ ਤੂੰ, ਫੇਰ ਵੀ ਪੁੱਗਦੀ ਏ, ਫੇਰ ਵੀ ਪੁੱਗਦੀ ਏ, ਫੇਰ ਵੀ ਪੁੱਗਦੀ ਏ।
ਜਦੋਂ ਸੁੱਟ ਕੇ ਧੌਣ ਜਿਹੀ ਨੀਵੀਂ ਦਿਲਾਂ ਨੂੰ ਚੁਗਦੀ ਏ। ਮੋਰਨੀਏ, ਜਿੰਦ ਵੇਚ ਕੇ ਮਿਲੇ ਜੇ ਤੂੰ, ਫੇਰ ਵੀ ਪੁੱਗਦੀ ਏ, ਫੇਰ ਵੀ ਪੁੱਗਦੀ ਏ।
ਸਾਜਨ ਰਾਏਕੋਟੀ ਸਾਹਿਬ ਦੀ ਕਲਮ ਦਾ ਜਾਦੂ ਨਵੀਂ ਪੀੜ੍ਹੀ ਦੇ ਗਾਇਕਾਂ ਦੇ ਵੀ ਸਿਰ ਚੜ੍ਹ ਬੋਲਿਆ, ਜਿਨ੍ਹਾਂ ਦੇ ਵਿੱਚ ਜਨਾਬ ਹੰਸਰਾਜ ਹੰਸ, ਸਰਦੂਲ ਸਿਕੰਦਰ ਸਾਹਿਬ, ਗੋਰਾ ਚੱਕ ਵਾਲਾ, ਸੁਰਿੰਦਰ ਲਾਡੀ, ਰਣਜੀਤ ਮਣੀ, ਦਵਿੰਦਰ ਕੋਹੇਨੂਰ, ਮਨਮੀਤ ਮੇਵੀ ਆਦਿ ਦੇ ਨਾਂ ਸ਼ਾਮਲ ਹਨ।
ਜਿਹੜੇ ਲੰਘਦੇ ਸੀ ਕੋਲ ਦੀ ਸਲਾਮ ਕਰਕੇ, ਸਾਡੇ ਨਾਲ ਅੱਜ ਖੁਸ਼ ਨਹੀਂ ਕਲਾਮ ਕਰਕੇ, ਸਾਡੇ ਨਾਲ ਅੱਜ ਖੁਸ਼ ਨਹੀਂ ਕਲਾਮ ਕਰਕੇ।
ਦੇ ਜਾ ਮੁੰਦਰੀ ਨਿਸ਼ਾਨੀ ਮੈਂ ਸੰਭਾਲ ਕੇ ਰੱਖੂੰਗੀ, ਛੱਲਾ ਆਉਂਦਾ ਜਾਂਦਾ ਲੈ ਜੀਂ ਵੇ ਮੈਂ ਭਾਲ ਕੇ ਰੱਖੂੰ। ਦੇ ਜਾ ਮੁੰਦਰੀ।
ਐਵੇਂ ਨਾ ਦਿਲ ਚੋਂ ਕੱਢ ਸੱਜਣਾ ਵੇ ਕੋਈ ਦੋਸ਼ ਤਾਂ ਲਾ ਕੇ, ਦੋਸ਼ ਤਾਂ ਲਾ ਕੇ ਛੱਡ ਸੱਜਣਾ।
ਉਸਤਾਦ ਪੂਰਨ ਸ਼ਾਹ ਕੋਟੀ ਜੀ ਦੇ ਫਰਜ਼ੰਦ ਮਾਸਟਰ ਸਲੀਮ ਜੀ ਦੀ ਜਦੋਂ ਪਹਿਲੀ ਕੈਸਟ ਚਰਖੇ ਦੀ ਘੂਕ ਰਿਲੀਜ਼ ਹੋਈ ਤਾਂ ਉਸ ਵਿੱਚ ਇੱਕ ਗੀਤ ਸੀ, ਐਵੇਂ ਨਾ ਲੜਿਆ ਕਰ ਢੋਲਾ, ਤੇਰੀ ਸੇਹਰਿਆਂ ਨਾਲ ਵਿਆਹੀ ਹੋਈ ਆਂ। ਉਸ ਗੀਤ ਨੇ ਮਾਰਕੀਟ 'ਚ ਆਉਂਦਿਆਂ ਤਰਥੱਲੀ ਮਚਾ ਦਿੱਤੀ। 31-32 ਸਾਲਾਂ ਬਾਅਦ ਅੱਜ ਵੀ ਜਦੋਂ ਮੀਰਜ਼ਾਦੇ ਭਾਈਚਾਰੇ ਦੇ ਲੋਕ ਸਾਡੇ ਪਿੰਡਾਂ 'ਚ ਵਧਾਈਆਂ ਲੈਣ ਆਉਂਦੇ ਹਨ ਤਾਂ ਉਸ ਗੀਤ ਨੂੰ ਗਾ ਕੇ ਉਹ ਖੂਬ ਰੌਣਕ ਲਾ ਦਿੰਦੇ ਹਨ। ਬੈਂਡ ਗਰੁੱਪਾਂ ਵਾਲਿਆਂ ਨੇ ਵੀ ਇਸ ਗੀਤ ਨੂੰ ਖੂਬ ਵਜਾਇਆ ਤੇ ਅੱਜ ਵੀ ਵਜਾਉਂਦੇ ਹਨ।
ਐਵੇਂ ਨਾ ਲੜਿਆ ਕਰ ਢੋਲਾ, ਤੇਰੀ ਸੇਹਰਿਆਂ ਨਾਲ ਵਿਆਹੀ ਹੋਈ ਆਂ।
ਨੈਣ ਪ੍ਰੀਤੋ ਦੇ ਗੀਤ ਦੀ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ। ਜਦੋਂ ਉਹ ਰਮੇਸ਼ ਰੰਗੀਲਾ ਜੀ ਦੀ ਆਵਾਜ਼ ਦੇ ਵਿੱਚ ਆਇਆ ਤਾਂ ਚਾਰੇ ਪਾਸੇ ਤਹਿਲਕਾ ਮਚ ਗਿਆ ਸੀ। ਇਸ ਗੀਤ ਨੂੰ ਕਈ ਸਾਲਾਂ ਬਾਅਦ ਨੈਣ ਪ੍ਰੀਤੋ ਦੇ ਬਣੀ ਫਿਲਮ ਦੇ ਵਿੱਚ ਦੁਬਾਰਾ ਉਸਤਾਦ ਸੁਰਿੰਦਰ ਸ਼ਿੰਦਾ ਜੀ ਦੀ ਆਵਾਜ਼ ਦੇ ਵਿੱਚ ਰਿਕਾਰਡ ਕੀਤਾ ਗਿਆ। ਉਹ ਫਿਲਮ ਵੀ ਚਰਚਾ 'ਚ ਆਈ ਤੇ ਇਹ ਰਾਏਕੋਟੀ ਸਾਹਿਬ ਦਾ ਰਚਿਆ ਹੋਇਆ ਗਾਣਾ ਇੱਕ ਵਾਰੀ ਫਿਰ ਚੱਲ ਗਿਆ।
ਓ ਨੈਣ ਪ੍ਰੀਤੋ ਦੇ, ਓ ਨੈਣ ਪ੍ਰੀਤੋ ਦੇ, ਬਹਿ ਜਾ ਬਹਿ ਜਾ ਕਰਦੇ, ਜਿਹੜੇ ਤੱਕ ਲੈਂਦੇ, ਓ ਜਿਹੜੇ ਤੱਕ ਲੈਂਦੇ, ਨਾ ਜਿਉਂਦੇ ਨਾ ਮਰਦੇ ਨੈਣ ਪ੍ਰੀਤੋ ਦੇ।
ਰਾਏਕੋਟੀ ਮੈਨੂੰ ਸੱਚੀਆਂ ਹੀ ਕਹਿਣ ਦੇ, ਪਿੱਟਦੇ ਨੇ ਲੋਕੀ ਪਿੱਟਦੇ ਹੀ ਰਹਿਣ ਦੇ। ਰਾਏਕੋਟੀ ਮੈਨੂੰ ਸੱਚੀਆਂ ਹੀ ਕਹਿਣ ਦੇ, ਮੈਂ ਤੇਰੀ ਮੰਗ ਮੁੰਡਿਆ, ਜਿਹੜੀ ਚੀਜ਼ ਮੰਗਣੀ ਏ ਮੰਗ ਮੁੰਡਿਆ, ਜਿਹੜੀ ਚੀਜ਼ ਮੰਗਣੀ ਏ ਮੰਗ ਮੁੰਡਿਆ।
ਮੁੰਡਾ ਨਹੀਂ ਪਸੰਦ ਸਿੱਧੀ ਨਾਂਹ ਕਰ ਦੇ।
ਜਿਹੜੀ ਚੀਜ਼ ਮੰਗਣੀ ਏ ਮੰਗ ਮੁੰਡਿਆ।
ਮੁੰਡਾ ਨਹੀਂ ਪਸੰਦ ਸਿੱਧੀ ਨਾਂਹ ਕਰ ਦੇ।
ਇਸੇ ਤਰ੍ਹਾਂ ਇੱਕ ਹੋਰ ਗੀਤ ਉਸਤਾਦ ਚਾਂਦੀ ਰਾਮ ਚਾਂਦੀ ਹੋਰਾਂ ਨੇ ਆਪਣੀ ਆਵਾਜ਼ ਦੇ ਵਿੱਚ ਰਿਕਾਰਡ ਕਰਾਇਆ ਰਾਏਕੋਟੀ ਸਾਹਿਬ ਦਾ, ਲੰਘ ਗਈ ਨੱਕ ਵੱਟ ਕੇ, ਗੋਰੇ ਰੰਗ ਨੇ ਮਜਾਜਣ ਕੀਤੀ। ਇਸ ਗੀਤ ਨੂੰ ਕਈ ਵਰ੍ਹਿਆਂ ਬਾਅਦ ਮਨਮੀਤ ਮੇਵੀ ਫਗਵਾੜੇ ਵਾਲੇ ਨੇ ਆਪਣੀਆਂ ਦੋ ਕੈਸਟਾਂ ਦੇ ਵਿੱਚ ਰਿਕਾਰਡ ਕੀਤਾ ਤੇ ਇਹ ਗੀਤ ਇੱਕ ਵਾਰੀ ਫਿਰ ਚਰਚਾ 'ਚ ਆ ਗਿਆ।
ਲੰਘ ਗਈ ਨੱਕ ਵੱਟ ਕੇ, ਗੋਰੇ ਰੰਗ ਨੇ ਮਜਾਜਣ ਕੀਤੀ। ਇਹ ਸਾਡਾ ਰੱਬ ਜਾਣਦਾ ਜਿਹੜੀ ਦਿਲ ਤੇ ਚੰਦਰੀਏ ਬੀਤੀ। ਲੰਘ ਗਈ ਨੱਕ ਵੱਟ ਕੇ, ਗੋਰੇ ਰੰਗ ਨੇ ਮਜਾਜਣ ਕੀਤੀ।
ਓ ਨਾ ਮਾਰੀਂ ਮੁਟਿਆਰੇ ਨੀ ਅੱਖ ਦੀ ਮਾਰ ਬੁਰੀ।
ਨਾ ਮਾਰੀਂ ਮੁਟਿਆਰੇ ਨੀ ਅੱਖ ਦੀ ਮਾਰ ਬੁਰੀ।
ਓ ਕੂੰਜ ਪਤਲੀਏ ਨਾਰੇ ਨੀ ਅੱਖ ਦੀ ਮਾਰ ਬੁਰੀ।
ਨਾ ਮਾਰੀਂ ਮੁਟਿਆਰੇ ਨੀ ਅੱਖ ਦੀ ਮਾਰ ਬੁਰੀ।
1961 ਦੇ ਵਿੱਚ ਸਾਜਨ ਰਾਏਕੋਟੀ ਪਾਇਲ ਨਿਵਾਸੀ ਸ਼੍ਰੀ ਮਾਘੀ ਰਾਮ ਜੀ ਦੀ ਬੇਟੀ ਦਰਸ਼ਨਾ ਦੇਵੀ ਜੀ ਦੇ ਨਾਲ ਗ੍ਰਹਿਸਥ ਜੀਵਨ ਵਿੱਚ ਬੱਝ
ਸਿੱਖ ਲੈ ਕਲੈਰੀਆ ਮੋਰਾ ਵੇ ਤੁਰਨਾ
ਟੋਰ ਪੰਜਾਬਣ ਦੀ, ਸਿੱਖ ਲੈ ਕਲੈਰੀਆ ਮੋਰਾ ਵੇ ਤੁਰਨਾ।
ਨੱਚਦੀ ਨੂੰ ਵੇਖਦਾ ਸੀ ਲੁੱਕ ਕੇ ਬਨੇਰੇ ਪਿੱਛੇ, ਬਨੇਰੇ ਪਿੱਛੇ ਡਿੱਗਿਆ ਧੜੰਮ ਮੁੰਡਾ ਕੋਠੇ ਉੱਤੇ ਮੇਰੇ ਪਿੱਛੇ। ਡਿੱਗਦੇ ਦਾ ਚੁੱਕਣਾ ਨਿਕਲ ਗਿਆ ਨੀ ਮੇਰਾ ਨੱਚਦੀ ਦਾ ਹਾਸਾ, ਨੱਚਦੀ ਦਾ ਹਾਸਾ ਨਿਕਲ ਗਿਆ।
ਇਹਨਾਂ ਦੇ ਘਰ ਤਿੰਨ ਪੁੱਤਰਾਂ ਤੇ ਦੋ ਧੀਆਂ ਨੇ ਜਨਮ ਲਿਆ। ਇਹਨਾਂ ਪੰਜਾਂ ਵਿੱਚੋਂ ਕਿਸੇ ਨੇ ਵੀ ਸਾਜਨ ਰਾਏਕੋਟੀ ਦੀ ਪੈੜ ਦੇ ਵਿੱਚ ਪੈੜ, ਯਾਨੀ ਕਿ ਗਾਇਕੀ ਗੀਤਕਾਰੀ ਵੱਲ ਨੂੰ ਪਲਾਂਘ ਨਹੀਂ ਪੁੱਟੀ। ਰਾਏਕੋਟੀ ਸਾਹਿਬ ਨੇ ਆਪਣੇ ਖੇਤਰ ਵਿੱਚ ਕੰਮ ਚਾਹੇ ਜਿੰਨਾ ਮਰਜ਼ੀ ਕੀਤਾ ਹੋਵੇ, ਪਰ ਆਰਥਿਕ ਹਾਲਾਤ ਠੀਕ ਠੀਕ ਹੀ ਰਹੇ। ਅਕਸਰ ਉਹ ਕਿਹਾ ਕਰਦੇ ਸਨ ਕਿ ਮੈਂ ਪੰਜਾਬੀ ਮਾਂ ਬੋਲੀ ਦੀ ਸੇਵਾ ਤੋਂ ਇਲਾਵਾ ਕਦੀ ਹੋਰ ਕੋਈ ਕੰਮ ਨਹੀਂ ਕੀਤਾ। ਮੈਂ ਕੇਵਲ ਤੇ ਕੇਵਲ ਆਪਣੀ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਹਾਂ ਤੇ ਰੱਜ ਕੇ ਰੋਟੀ ਖਾਂਦਾ ਹਾਂ। ਇਹ ਉਹਨਾਂ ਦੇ ਮਿਲਣ ਵਾਲੇ ਸੱਜਣ ਦੱਸਦੇ ਹਨ।
ਛੰਨਾ ਛਣਕ ਨੀ ਤੂੰ ਡੰਡਾ ਡੇਰਾ ਚੱਕ, ਤੇਰਾ ਭੰਨ ਦਊਂਗਾ ਲੱਕ, ਤੇਰਾ ਵੱਢ ਦਊਂਗਾ ਨੱਕ। ਮੈਂ ਹੀ ਵਸਾਈ ਆਂ ਤੇ ਵਸੀ ਆਂ ਨੀ ਤੇਰੇ ਜਿਹੀ ਵਸੇ ਵੀ ਨਾ। ਮੈਂ ਹੀ ਵਸਾਈ ਆਂ ਤੇ ਵਸੀ ਆਂ ਨੀ ਤੇਰੇ ਜਿਹੀ ਵਸੇ ਵੀ ਨਾ। ਮੈਂ ਹੀ ਨਿਮਾਣਾ, ਮੈਂ ਹੀ ਨਿਮਾਣਾ ਫਸਿਆ ਨੀ ਹੋਰ ਕੋਈ ਫਸੇ ਵੀ ਨਾ ਨੀ।
ਛਣਾ ਛਣਕ ਵੇ ਤੂੰ ਕਰੇਂ ਬਕ ਬਕ, ਮੈਨੂੰ ਰੱਖ ਨਾ ਬੇਸ਼ੱਕ ਜੇ ਤੂੰ ਕਰਦਾ ਏ ਸ਼ੱਕ। ਮੈਂ ਹੀ ਤੇਰੇ ਘਰ ਵਸੀ ਆਂ, ਮੈਂ ਹੀ ਤੇਰੇ ਘਰ ਵਸੀ ਆਂ ਵੇ ਹੋਰ ਕੋਈ ਵਸੇ ਵੀ ਨਾ। ਮੈਂ ਹੀ ਨਿਮਾਣੀ ਫਸੀ ਆਂ ਵੇ ਹੋਰ ਕੋਈ ਫਸੇ ਵੀ ਨਾ ਵੇ।
ਛਣਾ ਛਣਕ ਨੀ ਤੂੰ ਡੰਡਾ ਡੇਰਾ ਚੱਕ, ਛਣਾ ਛਣਕ ਨੀ ਤੂੰ ਡੰਡਾ ਡੇਰਾ ਚੱਕ, ਤੇਰਾ ਭੰਨ ਦੂੰਗਾ ਲੱਕ, ਤੇਰਾ ਵੱਢ ਦੂੰਗਾ ਨੱਕ। ਮੈਂ ਹੀ ਵਸਾਈ ਆਂ ਤੇ ਵਸੀ ਆਂ ਨੀ ਹੋਰ ਕੋਈ ਰੱਖੇ ਵੀ ਨਾ। ਮੈਂ ਹੀ ਨਿਮਾਣਾ, ਮੈਂ ਹੀ ਨਿਮਾਣਾ ਫਸਿਆ ਨੀ ਹੋਰ ਕੋਈ ਫਸੇ ਵੀ ਨਾ ਹੋ।
ਛਣਾ ਛਣਕ ਵੇ ਤੂੰ ਕਰੇਂ ਬਕ ਬਕ, ਛਣਾ ਛਣਕ ਵੇ ਤੂੰ ਕਰੇਂ ਬਕ ਬਕ, ਜੇ ਤੂੰ ਕਰਨਾ ਸ਼ੱਕ ਮੈਨੂੰ ਰੱਖ ਨਾ ਬੇਸ਼ੱਕ। ਮੈਂ ਹੀ ਤੇਰੇ ਘਰ ਵਸੀ ਆਂ ਵੇ ਹੋਰ ਕੋਈ ਵਸੇ ਵੀ ਨਾ। ਮੈਂ ਹੀ ਨਿਮਾਣੀ, ਮੈਂ ਹੀ ਨਿਮਾਣੀ ਫਸੀ ਆਂ ਵੇ ਹੋਰ ਕੋਈ ਫਸੇ ਵੀ ਨਾ।
ਛਣਾ ਛਣਕ ਨੀ ਤੂੰ ਡੰਡਾ ਡੇਰਾ ਚੱਕ, ਛਣਾ ਛਣਕ ਨੀ ਤੂੰ ਡੰਡਾ ਡੇਰਾ ਚੱਕ, ਤੇਰਾ ਭੰਨ ਦੂੰਗਾ ਲੱਕ। ਮੈਂ ਹੀ ਨਿਮਾਣਾ ਫਸਿਆ ਨੀ ਹੋਰ ਕੋਈ ਫਸੇ ਵੀ ਨਾ। ਮੈਂ ਨਿਮਾਣਾ ਫਸਿਆ ਨੀ ਹੋਰ ਕੋਈ ਫਸੇ ਵੀ ਨਾ। ਮੈਂ ਤੈਨੂੰ ਘਰ ਰੱਖਿਆ ਨੀ ਹੋਰ ਕੋਈ ਰੱਖੇ ਵੀ ਨਾ। ਮੈਂ ਤੈਨੂੰ ਘਰ ਰੱਖਿਆ ਨੀ ਹੋਰ ਕੋਈ ਰੱਖੇ ਵੀ ਨਾ।
ਛਣਾ ਛਣਕ ਜ਼ਰਾ ਮੇਰੇ ਵੱਲ ਤੱਕ, ਛਣਾ ਛਣਕ ਜ਼ਰਾ ਮੇਰੇ ਵੱਲ ਤੱਕ, ਮੈਨੂੰ ਰੱਖ ਨਾ ਬੇਸ਼ੱਕ। ਟੁਰ ਜੂੰ ਹਾਣੀਆਂ ਛੱਡ ਕੇ ਕੋਈ ਪਤਾ ਮੇਰਾ ਦੱਸੇ ਵੀ ਨਾ। ਟੁਰ ਜੂੰ ਹਾਣੀਆਂ ਛੱਡ ਕੇ ਕੋਈ ਪਤਾ ਮੇਰਾ ਦੱਸੇ ਵੀ ਨਾ। ਮੈਂ ਹੀ ਤੇਰੇ ਘਰ ਵਸੀ ਆਂ ਵੇ ਹੋਰ ਕੋਈ ਵਸੇ ਵੀ ਨਾ। ਮੈਂ ਹੀ ਤੇਰੇ ਘਰ ਵਸੀ ਆਂ ਵੇ ਹੋਰ ਕੋਈ ਵਸੇ ਵੀ ਨਾ।
ਇੱਕ ਵਾਰ ਸਾਜਨ ਰਾਏਕੋਟੀ ਸਾਹਿਬ ਦਾ ਐਕਸੀਡੈਂਟ ਹੋ ਗਿਆ ਤੇ ਉਹਨਾਂ ਦੀ ਇੱਕ ਲੱਤ ਬਹੁਤ ਬੁਰੀ ਤਰ੍ਹਾਂ ਟੁੱਟ ਗਈ, ਜਿਸ ਦੇ ਕਾਰਨ ਉਹਨਾਂ ਨੂੰ ਕਈ ਮਹੀਨੇ ਮੰਜੇ ਤੇ ਰਹਿਣਾ ਪਿਆ।
ਸਾਡਾ ਐਵੇਂ ਤਾਂ ਨੀ ਹੋਇਆ ਏ ਫਕੀਰਾਂ ਵਾਲਾ ਹਾਲ, ਲੋਕੋ ਡਾਢੀ ਠੱਗੀ ਕੀਤੀ ਏ ਨਸੀਬਾਂ ਮੇਰੇ ਨਾਲ। ਸਾਡਾ ਐਵੇਂ ਤਾਂ ਨੀ ਹੋਇਆ ਏ ਫਕੀਰਾਂ ਵਾਲਾ ਹਾਲ।
ਸਾਡਾ ਐਵੇਂ ਤਾਂ ਨੀ ਹੋਇਆ, ਐਵੇਂ ਤਾਂ ਨੀ ਹੋਇਆ ਏ ਫਕੀਰਾਂ ਵਾਲਾ ਹਾਲ, ਫਕੀਰਾਂ ਵਾਲਾ ਹਾਲ। ਕਿਸੇ ਸੋਹਣੇ ਨੂੰ ਕਦੇ ਸੀ ਹੁੰਦਾ ਪਿਆਰ ਸਾਡੇ ਨਾਲ।
ਸਾਜਨ ਰਾਏਕੋਟੀ ਦਾ ਇੱਕ ਬਹੁਤ ਹੀ ਮਕਬੂਲ ਗੀਤ ਜਦੋਂ ਜਗਮੋਹਨ ਜੀ ਨੇ ਆਪਣੀ ਆਵਾਜ਼ ਦੇ ਵਿੱਚ ਰਿਕਾਰਡ ਕਰਵਾਇਆ, ਘੁੰਡ ਵਿੱਚ ਨਹੀਂ ਲੁਕਦੇ ਸੱਜਣਾ ਨੈਣ ਕੁਆਰੇ, ਤਾਂ ਉਸ ਸਮੇਂ ਵੀ ਇਸ ਗੀਤ ਨੇ ਮਾਰਕੀਟ ਦੇ ਵਿੱਚ ਹਨੇਰੀ ਲਿਆ ਦਿੱਤੀ। ਇਸ ਗੀਤ ਨੂੰ ਉਸ ਤੋਂ ਬਾਅਦ ਬਹੁਤ ਸਾਰੀਆਂ ਗਾਇਕਾਵਾਂ ਨੇ ਆਪਣੀ ਆਪਣੀ ਆਵਾਜ਼ ਦੇ ਵਿੱਚ ਰਿਕਾਰਡ ਕਰਾਇਆ। ਇਹ ਵੀ ਸਿਹਰਾ ਉਸਤਾਦ ਸਾਜਨ ਰਾਏਕੋਟੀ ਸਾਹਿਬ ਦੇ ਹਿੱਸੇ ਜਾਂਦਾ ਹੈ।
ਰਾਏਕੋਟੀ ਡੰਗਿਆਂ ਤੂੰ ਇੱਕ ਵਾਰੀ ਬਚ ਗਿਓ, ਫੇਰ ਨਹੀਂ ਓ ਬਚਣਾ ਦੁਬਾਰੇ। ਵੇ ਘੁੰਡ ਵਿੱਚ ਆ ਆ ਆ, ਘੁੰਡ ਵਿੱਚ ਨਹੀਂ ਲੁਕਦੇ ਸੱਜਣਾ ਨੈਣ ਕੁਆਰੇ। ਵੇ ਰਾਤੀਂ ਅੰਬਰਾਂ ਤੇ ਜਿਵੇਂ ਟਹਿਕਦੇ ਤਾਰੇ।
ਉਹ ਬਿਜਲੀ ਕੜਕਦੀ, ਬੱਦਲ ਘੋਰਦਾ, ਲੱਗਦਾ ਨਾ ਚਿੱਤ ਨੀ ਕਲੈਰੀ ਮੋਰ ਦਾ, ਕੱਲਿਆਂ ਲੱਗਦਾ ਨਾ ਚਿੱਤ ਨੀ ਕਲੈਰੀ ਮੋਰ ਦਾ।
ਲੱਗੀਆਂ ਨੇ ਤੀਆਂ, ਗਿੱਧਾ ਪੈਂਦਾ ਜ਼ੋਰ ਦਾ, ਚੱਲਦੀ ਜ਼ਰੂਰ ਬਾਪੂ ਨਹੀਂਓਂ ਟੋਰਦਾ, ਵੇ ਮੈਂ ਚੱਲਦੀ ਜ਼ਰੂਰ ਬਾਪੂ ਨਹੀਂਓਂ ਟੋਰਦਾ।
ਰਾਏਕੋਟੀ ਸਾਹਿਬ ਦੀਆਂ ਕੁਝ ਕਿਤਾਬਾਂ ਵੀ ਛਪੀਆਂ, ਜਿਨ੍ਹਾਂ ਦੇ ਵਿੱਚ ਦੁੱਧ ਮੱਖਣਾ ਦੀ ਪਾਲੀ, ਘੱਗਰੀ ਜੀਤੋ ਦੀ, ਨੱਚ ਖੁੱਲ੍ਹ ਕੇ ਪਤਲੀਏ ਨਾਰੇ, ਧੁੱਪ ਵਰਗੀ ਮੁਟਿਆਰ, ਮੇਰੀ ਛਾਤੀ ਮੇਰੇ ਬਾਣ ਅਤੇ ਨੈਣ ਕੁਆਰੇ ਆਦਿ ਸ਼ਾਮਲ ਹਨ।
ਤੈਨੂੰ ਲਾਡਲਾ ਸ਼ਿਵਾ ਦਾ ਲੋਕੀ ਆਖਦੇ
ਜੀ, ਵਾਰੇ ਵਾਰੇ ਤੇਰੇ ਨਾਮ ਦੇ।
ਤੇਰੇ ਹੱਥ ਵਿੱਚ ਦਿੱਤਾ ਹੱਥ ਆਪਣਾ ਫੜਾ, ਹੁਣ ਤੂੰ ਜਾਣੇ ਤੇਰਾ ਰੱਬ ਜਾਣੇ।
ਕਦੀ ਲੰਘੇ ਝਾਂਜਰ ਛਣਕਾ ਕੇ, ਕਦੀ ਵਜਾ ਕੇ ਤਾੜੀ। ਜਦ ਮੈਂ ਹੋ ਗਿਆ ਸਮਝਣ ਜੋਗਾ, ਫੇਰ ਤੋੜ ਗਈ ਆੜੀ। ਨੀ ਯਾਰੀ ਅੱਲ੍ਹੜਾਂ ਦੀ, ਅੱਲ੍ਹੜਾਂ ਦੀ, ਹੋ ਗਈ ਫਾੜੀ ਫਾੜੀ। ਨੀ ਯਾਰੀ ਅੱਲ੍ਹੜਾਂ ਦੀ, ਅੱਲ੍ਹੜਾਂ ਦੀ, ਹੋ ਗਈ ਫਾੜੀ ਫਾੜੀ। ਨੀ ਯਾਰੀ ਅੱਲ੍ਹੜਾਂ ਦੀ।
ਜਿਨ੍ਹਾਂ ਗੀਤਕਾਰਾਂ ਲਈ ਉਸਤਾਦ ਰਾਏਕੋਟੀ ਸਾਹਿਬ ਰਾਹ ਦਸੇਰਾ ਬਣੇ, ਉਹਨਾਂ ਦੇ ਵਿੱਚ ਚਾਂਦੀ ਰਾਮ ਚਾਂਦੀ ਜੀ, ਜਸਵੰਤ ਸੰਦੀਲਾ ਜੀ, ਹਾਕਮ ਬਖਤੜੀ ਵਾਲਾ ਤੇ ਕਸ਼ਮੀਰ ਮੌਜੀ ਦੇ ਨਾਂ ਸ਼ਾਮਲ ਹਨ। ਚਾਂਦੀ ਰਾਮ ਚਾਂਦੀ ਜੀ ਦੇ ਬਾਰੇ ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਉਹ ਕਈ ਵਰ੍ਹੇ ਪਹਿਲਾਂ ਪਰਮਾਤਮਾ ਨੂੰ ਪਿਆਰੇ ਹੋ ਚੁੱਕੇ ਹਨ। ਜਸਵੰਤ ਸੰਦੀਲਾ ਜੀ ਅਤੇ ਹਾਕਮ ਬਖਤੜੀ ਵਾਲਾ ਜੀ ਸਮੇਂ ਦੇ ਹਾਣੀ ਬਣ ਕੇ ਚੱਲ ਰਹੇ ਹਨ। ਇਹ ਉਹਨਾਂ ਤੇ ਉਹਨਾਂ ਦੇ ਉਸਤਾਦ ਜੀ ਦਾ ਇੱਕ ਥਾਪੜਾ ਹੈ, ਇੱਕ ਅਸ਼ੀਰਵਾਦ ਹੈ।
ਢੋਲਣ ਬੇਕਦਰਾ, ਬੇਕਦਰਾ ਵੇ ਤੇਰੇ ਖੂਨ ਚ ਠੱਗੀਆਂ ਨੇ। ਮਾਰ ਕੇ ਪੁੱਛਦਾ ਏ, ਪੁੱਛਦਾ ਏ ਵੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਨੇ।
ਉਹ ਕਰਦੀ ਆ ਗੱਲ ਸੋਹਣੀਏ, ਗੱਲ ਸੋਹਣੀਏ ਨੀ ਇਸ ਭੁੱਲ ਜਾ ਖਰਾਬੀ ਨੂੰ। ਤੂੰ ਇੱਕ ਵਾਰੀ ਮਾਫ਼ ਕਰ ਦੇ, ਮਾਫ਼ ਕਰ ਦੇ ਨੀ ਇਸ ਢੋਲ ਸ਼ਰਾਬੀ ਨੂੰ।
ਜਿੱਥੇ ਲੱਗੇ ਰਾਏਕੋਟੀ ਅੱਗ ਲਾਈ ਦੀ ਹੈ ਉੱਥੇ, ਜਿੱਥੇ ਬਣ ਕੇ ਨਾ ਵਿਗੜੀ ਬਣਾਈ ਦੀ ਹੈ ਉੱਥੇ। ਚੰਗਿਆੜੀ ਨੀ ਪਛਾਣੇ ਕੱਖਾਂ ਕੁੰਡ ਵਿੱਚ ਦੀ, ਚੰਗਿਆੜੀ ਨੀ ਪਛਾਣੇ ਕੱਖਾਂ ਕੁੰਡ ਵਿੱਚ ਦੀ।
ਪਾੜ ਪਾਉਂਦੀਆਂ ਬਲੌਰੀ ਅੱਖਾਂ ਕੁੰਡ ਵਿੱਚ ਦੀ।
ਅੱਖਾਂ ਸੋਹਣਿਆ ਤੇਰੇ ਚ ਰੱਖਾਂ ਕੁੰਡ ਵਿੱਚ ਦੀ।
ਉਸਤਾਦ ਰਾਏਕੋਟੀ ਜੀ ਦੇ ਹੋਣਹਾਰ ਸ਼ਾਗਿਰਦ ਹਾਕਮ ਬਖਤੜੀ ਵਾਲਾ ਜੀ ਨੇ ਦੱਸਿਆ ਕਿ ਉਹ ਆਪਣੀ ਐਲਬਮ ਪੰਜਵਾਂ ਅਖਾੜਾ ਰਿਕਾਰਡ ਕਰਵਾ ਰਹੇ ਨੇ, ਜਿਸ ਦੇ ਗੀਤਾਂ ਦੀ ਰਿਕਾਰਡਿੰਗ ਚੱਲ ਰਹੀ ਆ ਤੇ ਉਸ ਐਲਬਮ ਦੇ ਵਿੱਚ ਉਸਤਾਦ ਜੀ ਦਾ ਇੱਕ ਗੀਤ ਜ਼ਰੂਰ ਤੁਹਾਨੂੰ ਸੁਣਨ ਨੂੰ ਮਿਲੂਗਾ। ਸੋ ਬੜੀ ਖੁਸ਼ੀ ਦੀ ਗੱਲ ਆ ਕਿ ਰਾਏਕੋਟੀ ਸਾਹਿਬ ਦਾ ਇੱਕ ਜਿਹੜਾ ਗੀਤ ਆ ਅਗਲਾ, ਹਾਕਮ ਬਖਤੜੀ ਵਾਲਾ ਤੇ ਬੀਬਾ ਦਲਜੀਤ ਕੌਰ ਜੀ ਦੀ ਆਵਾਜ਼ ਦੇ ਵਿੱਚ ਸਾਨੂੰ ਜਲਦੀ ਸੁਣਨ ਨੂੰ ਮਿਲੇਗਾ। ਸੋ ਇਹ ਸਾਡੇ ਸਾਰਿਆਂ ਵਾਸਤੇ, ਸੰਗੀਤ ਪ੍ਰੇਮੀਆਂ ਲਈ ਖੁਸ਼ੀ ਦੀ ਗੱਲ ਹੋਵੇਗੀ।
ਜਦੋਂ ਨੱਚਦੀ ਤੂੰ ਰਾਏਕੋਟੀ ਲਿਖਦਾ ਏ ਗੀਤ, ਨਾਲੇ ਗੀਤ ਨੱਚਦੇ ਤੇ ਨਾਲੇ ਨੱਚਦਾ ਸੰਗੀਤ। ਹੱਥ ਬਿਜਲੀ ਕਲਮ ਉਹਦੇ ਨੱਚਦੀ ਤੇ ਮੈਂ ਤੇ ਦਵਾਤ ਨੱਚਦੀ। ਨੀ ਜਦੋਂ ਤੂੰ, ਹਾਏ ਓਏ, ਜਦੋਂ ਤੂੰ, ਹਾਏ ਓਏ, ਜਦੋਂ ਤੂੰ ਨੱਚਦੀ ਏ ਮੁਟਿਆਰੇ, ਨੀ ਸਾਰੀ ਕਾਇਨਾਤ ਨੱਚਦੀ। ਤੇਰਾ ਕਰਦਾ ਏ ਹੁਸਨ ਇਸ਼ਾਰੇ, ਨੀ ਆਸ਼ਿਕਾਂ ਦੀ ਜਾਤ ਨੱਚਦੀ।
ਇਸੇ ਤਰ੍ਹਾਂ ਜ਼ਿੰਦਗੀ ਦੇ ਉਤਰਾਵਾਂ ਚੜ੍ਹਾਵਾਂ ਦਾ ਸਾਹਮਣਾ ਕਰਦਾ ਪੰਜਾਬੀ ਸੰਗੀਤ ਪ੍ਰੇਮੀਆਂ ਦਾ ਇਹ ਸਾਜਨ 23 ਜੁਲਾਈ 2003 ਨੂੰ ਇਸ ਰੰਗਲੀ ਦੁਨੀਆ ਨੂੰ ਅਲਵਿਦਾ ਕਹਿ ਗਿਆ। ਰਾਏਕੋਟੀ ਸਾਹਿਬ ਦੇ ਧਰਮ ਸੁਪਤਨੀ ਦਰਸ਼ਨਾ ਦੇਵੀ ਜੀ ਵੀ 2023 ਦੇ ਵਿੱਚ ਪ੍ਰਮਾਤਮਾ ਨੂੰ ਪਿਆਰੇ ਹੋ ਚੁੱਕੇ ਹਨ। ਸਾਜਨ ਰਾਏਕੋਟੀ ਸਾਹਿਬ ਸਰੀਰਕ ਤੌਰ ਤੇ ਤਾਂ ਭਾਵੇਂ ਸਾਡੇ ਵਿਚਕਾਰ ਨਹੀਂ ਰਹੇ, ਪਰ ਉਹਨਾਂ ਦੇ ਗੀਤ ਰਹਿੰਦੀ ਦੁਨੀਆ ਤੱਕ ਸਾਡੇ ਮਨੋਰੰਜਨ ਦਾ ਸਾਧਨ ਅਤੇ ਨਵੇਂ ਸਿਖਾਂਦਰੂਆਂ ਲਈ ਰਾਹ ਦਸੇਰਾ ਬਣੇ ਰਹਿਣਗੇ। ਸੋ ਦੋਸਤੋ, ਅੱਜ ਦਾ ਪ੍ਰੋਗਰਾਮ ਇੱਥੇ ਹੀ ਨਿਬੇੜਦੇ ਹਾਂ। ਸਾਨੂੰ ਉਮੀਦ ਆ ਕਿ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਜਦ ਤੱਕ ਕਿਸੇ ਹੋਰ ਮਹਾਨ ਗੀਤਕਾਰ, ਗਾਇਕ ਬਾਰੇ ਕੋਈ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਹਾਂ, ਤਦ ਤੱਕ ਸਾਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।